ਦੇਖੋ ਜੀ, ਅਸੀਂ ਨਾ ਸਪੈਸ਼ਲੀ ਦੀਵਾਲੀ ਦਾ ਤਿਉਹਾਰ ਹੈ, ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੀ ਦੀਵਾਲੀ ਮਨਾਓ। ਬਟ ਇਹ ਸਾਨੂੰ ਥੋੜ੍ਹਾ ਜਿਹਾ ਸੁਚੇਤ ਵੀ ਰਹਿਣਾ ਪਏਗਾ। ਅੱਜ ਅਸੀਂ ਦੁਕਾਨ ਤੇ ਇੱਥੇ ਛਾਪਾ ਮਾਰਨ ਆਏ ਹਾਂ ਜਾਂ ਪ੍ਰੋਪਰ ਮੇਰੇ ਨਾਲ ਜੀਐਸਟੀ ਟੀਮ ਆਈ ਹੈ। ਸਾਨੂੰ ਆਈ ਸੀਗੀ ਕਿ ਇੱਥੇ ਜਿਹੜੇ ਹੈ ਵਿਦਆਊਟ ਜਿਨ੍ਹਾਂ ਨੂੰ ਅਸੀਂ ਆਪਣੇ ਲਾਇਸੈਂਸ ਦਿੱਤੇ ਨੇ, ਟੈਂਪਰੇਰੀ ਲਾਇਸੈਂਸ, ਉਹ ਤੋਂ ਬਗੈਰ ਜਿਹੜਾ ਵੇਚਿਆ ਜਾ ਰਿਹਾ। ਇਸ ਸੰਬੰਧੀ ਮੇਰੇ ਦੇ ਨਾਲ ਪੂਰਾ ਜੀਐਸਟੀ ਡਿਪਾਰਟਮੈਂਟ, ਅਸੀਂ ਦੁਕਾਨ ਤੇ ਆਏ ਹਾਂ। ਉਹਦੇ ਵਿੱਚ ਇੰਸਪੈਕਸ਼ਨ ਕੀਤੀ ਜਾਏਗੀ, ਸਾਰਿਆਂ ਦਾ ਸਟਾਕ ਵਗੈਰਾ ਚੈੱਕ ਕੀਤਾ ਜਾਏਗਾ। ਅਗਰ ਇਹਨਾਂ ਪ੍ਰੋਪਰ ਰਜਿਸਟਰਡ ਨੰਬਰ ਹੈਗਾ, ਜੇ ਵੇਚ ਰਹੇ ਨੇ ਐਜ਼, ਤਾਂ ਫਿਰ ਇਹਨਾਂ ਦੀ ਪ੍ਰੋਪਰ ਜਿਹੜੀ ਹੈ ਲਿਸਟ ਚੈੱਕ ਕੀਤੀ ਜਾਏਗੀ, ਤਾਂ ਜੋ ਕੰਪਲੀਟਲੀ ਜੋ ਜੀਐਸਟੀ ਵਗੈਰਾ ਪੇ ਕਰ ਰਹੇ ਆ ਜਾਂ ਨਹੀਂ ਕਰ ਰਹੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਸਾਰੇ ਆਪਣੇ ਦੁਕਾਨਦਾਰਾਂ ਨੂੰ, ਕਿਉਂਕਿ ਇਹ ਜਿਹੜਾ ਬਹੁਤ ਗੰਭੀਰ ਮਸਲਾ ਹੈ, ਕਿਉਂਕਿ ਐਵੇਂ ਜੇ ਤੁਸੀਂ ਦੁਕਾਨਾਂ 'ਚ ਨਜਾਇਜ਼ ਰੱਖ ਕੇ ਤੁਸੀਂ ਵੇਚਦੇ ਹੋ, ਕਿਸੇ ਤਰ੍ਹਾਂ ਦੇ ਵੀ ਕੋਈ ਗੱਲ ਹੋ ਜਾਂਦੀ ਹੈ, ਪਟਾਕੇ ਨੂੰ ਅੱਗ ਲੱਗ ਜਾਂਦੀ ਹੈ, ਕੁਛ ਹੋ ਜਾਂਦੀ ਹੈ, ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਕਿਰਪਾ ਕਰਕੇ ਤੁਸੀਂ ਇਲੀਗਲ ਜਿਹੜੇ ਪਟਾਕੇ ਆ, ਉਹ ਬਿਲਕੁਲ ਨਾ ਵੇਚੋ। ਇੰਨਾ ਪ੍ਰਸ਼ਾਸਨ ਜਿਹੜਾ ਬਿਲਕੁਲ ਸਖਤੀ ਨਾਲ ਹੈਗਾ। ਇਸ ਸੰਬੰਧੀ ਅਸੀਂ ਆਰਡਰ ਵੀ ਕੱਢੇ ਹੋਏ ਹੈ ਤੇ ਮਹਿਕਮਿਆਂ ਨਾਲ ਮੀਟਿੰਗ ਕਰਕੇ ਹਦਾਇਤ ਵੀ ਕਰ ਦਿੱਤੀ ਹੈ ਕਿ ਕਿਸੇ ਤਰ੍ਹਾਂ ਦੇ ਵੀ ਕੋਈ ਇਹੋ ਜਿਹਾ ਜਿਹੜਾ ਪਾਇਆ ਜਾਂਦਾ, ਜਿਹੜਾ ਇਲੀਗਲ ਤੌਰ ਤੇ ਪਟਾਕੇ ਵੇਚ ਰਿਹਾ, ਵਿਦਆਊਟ ਜੀਐਸਟੀ, ਵਿਦਆਊਟ ਪਰਮਿਸ਼ਨ ਵੇਚ ਰਿਹਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਜਿਹੜਾ ਮੇਰਾ ਆਣਾ ਤਾਂ ਸੀਗਾ ਕਿ ਤਾਂ ਜੋ ਮੈਂ ਸਾਰੇ ਆਪਣੇ ਦੁਕਾਨਦਾਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰ ਸਕਾਂ, ਆਪ ਦੱਸ ਸਕਾਂ ਕਿ ਸਾਡੇ ਵੱਲੋਂ ਪੂਰਾ ਸੁਚੇਤ ਹੋ ਕੇ ਅਤੇ ਨਿਗਰਾਨੀ ਰੱਖੀ ਜਾ ਰਹੀ ਹੈ। ਅਗਰ ਕੋਈ ਵੀ ਪਾਇਆ ਜਾਂਦਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਦੇਖੋ ਜੀ, ਅਸੀਂ ਨਾ ਸਪੈਸ਼ਲੀ ਦੀਵਾਲੀ ਦਾ ਤਿਉਹਾਰ ਹੈ, ਸਭ ਤੋਂ ਪਹਿਲਾਂ ਤੇ ਮੈਂ ਸਾਰਿਆਂ ਨੂੰ ਮੁਬਾਰਕ ਦਿੰਦਾ ਕਿ ਤੁਸੀਂ ਵਧੀਆ ਤਰੀਕੇ ਦੇ ਨਾਲ ਆਪਣੀ ਦੀਵਾਲੀ ਮਨਾਓ। ਬਟ ਇਹ ਸਾਨੂੰ ਥੋੜ੍ਹਾ ਜਿਹਾ ਸੁਚੇਤ ਵੀ ਰਹਿਣਾ ਪਏਗਾ। ਅੱਜ ਅਸੀਂ ਦੁਕਾਨ ਤੇ ਇੱਥੇ ਛਾਪਾ ਮਾਰਨ ਆਏ ਹਾਂ ਜਾਂ ਪ੍ਰੋਪਰ ਮੇਰੇ ਨਾਲ ਜੀਐਸਟੀ ਟੀਮ ਆਈ ਹੈ। ਸਾਨੂੰ ਆਈ ਸੀਗੀ ਕਿ ਇੱਥੇ ਜਿਹੜੇ ਹੈ ਵਿਦਆਊਟ ਜਿਨ੍ਹਾਂ ਨੂੰ ਅਸੀਂ ਆਪਣੇ ਲਾਇਸੈਂਸ ਦਿੱਤੇ ਨੇ, ਟੈਂਪਰੇਰੀ ਲਾਇਸੈਂਸ, ਉਹ ਤੋਂ ਬਗੈਰ ਜਿਹੜਾ ਵੇਚਿਆ ਜਾ ਰਿਹਾ। ਇਸ ਸੰਬੰਧੀ ਮੇਰੇ ਦੇ ਨਾਲ ਪੂਰਾ ਜੀਐਸਟੀ ਡਿਪਾਰਟਮੈਂਟ, ਅਸੀਂ ਦੁਕਾਨ ਤੇ ਆਏ ਹਾਂ। ਉਹਦੇ ਵਿੱਚ ਇੰਸਪੈਕਸ਼ਨ ਕੀਤੀ ਜਾਏਗੀ, ਸਾਰਿਆਂ ਦਾ ਸਟਾਕ ਵਗੈਰਾ ਚੈੱਕ ਕੀਤਾ ਜਾਏਗਾ। ਅਗਰ ਇਹਨਾਂ ਪ੍ਰੋਪਰ ਰਜਿਸਟਰਡ ਨੰਬਰ ਹੈਗਾ, ਜੇ ਵੇਚ ਰਹੇ ਨੇ ਐਜ਼, ਤਾਂ ਫਿਰ ਇਹਨਾਂ ਦੀ ਪ੍ਰੋਪਰ ਜਿਹੜੀ ਹੈ ਲਿਸਟ ਚੈੱਕ ਕੀਤੀ ਜਾਏਗੀ, ਤਾਂ ਜੋ ਕੰਪਲੀਟਲੀ ਜੋ ਜੀਐਸਟੀ ਵਗੈਰਾ ਪੇ ਕਰ ਰਹੇ ਆ ਜਾਂ ਨਹੀਂ ਕਰ ਰਹੇ। ਦੂਸਰੀ ਗੱਲ ਮੈਂ ਇਹ ਕਹਿਣਾ ਚਾਹਾਂਗਾ ਸਾਰੇ ਆਪਣੇ ਦੁਕਾਨਦਾਰਾਂ ਨੂੰ, ਕਿਉਂਕਿ ਇਹ ਜਿਹੜਾ ਬਹੁਤ ਗੰਭੀਰ ਮਸਲਾ ਹੈ, ਕਿਉਂਕਿ ਐਵੇਂ ਜੇ ਤੁਸੀਂ ਦੁਕਾਨਾਂ 'ਚ ਨਜਾਇਜ਼ ਰੱਖ ਕੇ ਤੁਸੀਂ ਵੇਚਦੇ ਹੋ, ਕਿਸੇ ਤਰ੍ਹਾਂ ਦੇ ਵੀ ਕੋਈ ਗੱਲ ਹੋ ਜਾਂਦੀ ਹੈ, ਪਟਾਕੇ ਨੂੰ ਅੱਗ ਲੱਗ ਜਾਂਦੀ ਹੈ, ਕੁਛ ਹੋ ਜਾਂਦੀ ਹੈ, ਜਾਨੀ ਮਾਲੀ ਨੁਕਸਾਨ ਹੋ ਸਕਦਾ ਹੈ। ਕਿਰਪਾ ਕਰਕੇ ਤੁਸੀਂ ਇਲੀਗਲ ਜਿਹੜੇ ਪਟਾਕੇ ਆ, ਉਹ ਬਿਲਕੁਲ ਨਾ ਵੇਚੋ। ਇੰਨਾ ਪ੍ਰਸ਼ਾਸਨ ਜਿਹੜਾ ਬਿਲਕੁਲ ਸਖਤੀ ਨਾਲ ਹੈਗਾ। ਇਸ ਸੰਬੰਧੀ ਅਸੀਂ ਆਰਡਰ ਵੀ ਕੱਢੇ ਹੋਏ ਹੈ ਤੇ ਮਹਿਕਮਿਆਂ ਨਾਲ ਮੀਟਿੰਗ ਕਰਕੇ ਹਦਾਇਤ ਵੀ ਕਰ ਦਿੱਤੀ ਹੈ ਕਿ ਕਿਸੇ ਤਰ੍ਹਾਂ ਦੇ ਵੀ ਕੋਈ ਇਹੋ ਜਿਹਾ ਜਿਹੜਾ ਪਾਇਆ ਜਾਂਦਾ, ਜਿਹੜਾ ਇਲੀਗਲ ਤੌਰ ਤੇ ਪਟਾਕੇ ਵੇਚ ਰਿਹਾ, ਵਿਦਆਊਟ ਜੀਐਸਟੀ, ਵਿਦਆਊਟ ਪਰਮਿਸ਼ਨ ਵੇਚ ਰਿਹਾ, ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇਹ ਜਿਹੜਾ ਮੇਰਾ ਆਣਾ ਤਾਂ ਸੀਗਾ ਕਿ ਤਾਂ ਜੋ ਮੈਂ ਸਾਰੇ ਆਪਣੇ ਦੁਕਾਨਦਾਰ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਅਪੀਲ ਕਰ ਸਕਾਂ, ਆਪ ਦੱਸ ਸਕਾਂ ਕਿ ਸਾਡੇ ਵੱਲੋਂ ਪੂਰਾ ਸੁਚੇਤ ਹੋ ਕੇ ਅਤੇ ਨਿਗਰਾਨੀ ਰੱਖੀ ਜਾ ਰਹੀ ਹੈ। ਅਗਰ ਕੋਈ ਵੀ ਪਾਇਆ ਜਾਂਦਾ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।